ਸ਼ਹਿਰ ਸ਼ਹਿਰ ਧੁੰਦ ਦਾ ਕਹਿਰ, ਪੋਹ ਦੀ ਠੰਡੀ ਰਾਤ ਨੇ ਪੰਜਾਬ, ਹਰਿਆਣਾ ਸਣੇ ਉੱਤਰ ਭਾਰਤ ਦੇ ਵਿੱਚ ਕਾਂਬਾ ਛੇੜ ਦਿੱਤਾ ਹੈ। ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਤੀਹ ਦਸੰਬਰ ਤੱਕ ਆਰੇਂਜ ਅਲਰਟ ਜਾਰੀ ਕੀਤਾ ਗਿਆ। ਤਾਂ ਪੋਹ ਦੀ ਠੰਡ ਹੈ ਜੋ ਸਿਖਰ ਦੇ ਉੱਤੇ ਪਹੁੰਚੀ ਹੋਈ ਹੈ। ਵਿਜ਼ਿਬਿਲਟੀ ਘੱਟ ਕਿਉਂਕਿ ਧੁੰਦ ਸੰਘਣੀ ਛਾਈ ਹੋਈ ਹੈ। ਉੱਤਰ ਭਾਰਤ 'ਚ ਸੀਤ ਲਹਿਰ ਦੇ ਕਹਿਰ ਨੇ ਲੋਕਾਂ ਨੂੰ ਕੰਬਣੀ ਛੇੜੀ ਹੋਈ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖੋ ਕਿ ਵਿਜ਼ਿਬਿਲਟੀ ਕਿੰਨੀ ਘੱਟ ਹੈ। ਜਦੋਂ ਕੋਈ ਚਾਰ ਪਹੀਆ ਵਾਹਨ ਦੇ ਉੱਤੇ ਆ ਜਾ ਰਿਹਾ ਹੈ ਤਾਂ ਉਸ ਦੇ ਲਈ ਚੁਣੌਤੀਆਂ ਦੀ ਭਰਮਾਰ ਲੱਗੀ ਹੋਈ ਹੈ, ਪਤਾ ਨਹੀਂ ਲੱਗ ਰਿਹਾ। ਬਹੁਤ ਜ਼ਿਆਦਾ ਵਿਜ਼ਿਬਿਲਟੀ ਘੱਟ, ਵਾਹਨ ਚਾਲਕਾਂ ਦੇ ਲਈ ਤੜਕਸਾਰ ਸਵੇਰ ਵੇਲੇ ਤੇ ਸ਼ਾਮ ਵੇਲੇ ਵਾਹਨ ਚਲਾਉਣਾ ਇੱਕ ਵੱਡੀ ਚੁਣੌਤੀ ਬਣ ਜਾਂਦਾ ਹੈ ਅਜਿਹੀ ਸੰਘਣੀ ਧੁੰਦ ਦੇ ਵਿੱਚ। ਤਾਂ ਪੋਹ ਦੀ ਕੜਾਕੇ ਦੀ ਠੰਡ ਹੈ, ਸੰਘਣੀ ਧੁੰਦ ਦੇ ਨਾਲ ਨਾਲ ਸੀਤ ਲਹਿਰ ਵੀ ਚੱਲ ਰਹੀ ਹੈ। ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਜ਼ਿੰਦਗੀ ਲੀਹੋਂ ਲੱਥ ਗਈ ਹੈ। ਮੋਗਾ ਤੇ ਰਾਜਪੁਰਾ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਸੜਕੀ ਆਵਾਜਾਈ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ। ਇਹ ਦੋ ਤਸਵੀਰਾਂ ਨੇ ਤੇ ਤੁਸੀਂ ਵੇਖੋ ਕਿ ਕਿਵੇਂ ਧੁੰਦ ਜਿਹੜੀ ਹੈ ਹਰ ਪਾਸੇ ਛਾਈ ਹੋਈ ਹੈ, ਵਿਜ਼ਿਬਿਲਟੀ ਬੇਹੱਦ ਜ਼ਿਆਦਾ ਘੱਟ ਤੇ ਉਸ ਤੋਂ ਜ਼ਿਆਦਾ ਗੱਲ ਠੰਡ ਨੇ ਜ਼ੋਰ ਫੜਿਆ ਹੋਇਆ ਹੈ, ਕਿਉਂਕਿ ਪੋਹ ਦੀਆਂ ਰਾਤਾਂ ਤੇ ਪੋਹ ਦੇ ਸਵੇਰੇ ਬਹੁਤ ਜ਼ਿਆਦਾ ਠੰਡੇ ਹੁੰਦੇ ਨੇ। ਖਾਸ ਤੌਰ ਦੇ ਉੱਤੇ ਬੱਚੇ ਤੇ ਬਜ਼ੁਰਗ, ਇਹਨਾਂ ਦੇ ਲਈ ਇਹ ਠੰਡ ਬੇਹੱਦ ਜ਼ਿਆਦਾ ਮੁਸ਼ਕਿਲ ਭਰੀ ਰਹਿਣ ਵਾਲੀ ਹੈ। ਤਾਂ ਚਾਰ ਇਸ਼ਾਰੀਆ ਚਾਰ ਡਿਗਰੀ ਤਾਪਮਾਨ ਦੇ ਨਾਲ ਸ਼ਹੀਦ ਭਗਤ ਸਿੰਘ ਨਗਰ ਸਭ ਤੋਂ ਠੰਡਾ ਰਿਹਾ। ਤਾਪਮਾਨ ਦੇ ਵਿੱਚ ਇੱਕ ਤੋਂ ਦੋ ਡਿਗਰੀ ਸੈਲਸੀਅਸ ਹੋਰ ਗਿਰਾਵਟ ਆਉਣ ਦੀ ਉਮੀਦ। ਪਹਾੜੀ ਖੇਤਰਾਂ ਦੇ ਵਿੱਚ ਵੀ ਬਰਫ਼ਬਾਰੀ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਸਰ ਜੀ, ਧੁੰਦ ਕਿੰਨੀ ਕੁ ਪੈ ਰਹੀ ਹੈ?
ਬਹੁਤ ਜ਼ਿਆਦਾ ਧੁੰਦ ਪੈ
ਤੇ ਕਿੱਦਾਂ ਕਾਰ ਕਿੱਦਾਂ ਚਲਾ ਰਿਹਾ ਫਿਰ?
ਬਸ ਹੌਲੀ ਹੌਲੀ ਚੱਲ ਰਹੀ ਹੈ ਜੀ। ਆਹ ਇੰਡੀਕੇਟਰ ਜਿਹੇ ਦਿੱਤੇ ਹੋਏ ਆ, ਲਾਈਟ ਲਾਈ ਹੋਈ ਹੈ, ਚੱਲ ਰਿਹਾ ਕੰਮ, ਚੱਲਣਾ ਪੈਣਾ।
ਅੱਛਾ। ਅੱਛਾ।
ਧੁੰਦ ਬਹੁਤ ਜ਼ਿਆਦਾ ਜੀ, ਇਸ ਸਾਲ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ ਆਉਣ ਜਾਣ ਵਾਲੇ ਬੰਦਿਆਂ ਨੂੰ।
ਹੂੰ।
ਬਹੁਤ ਜ਼ਿਆਦਾ ਟਰੈਫਿਕ ਨੂੰ ਬਹੁਤ ਦਿੱਕਤ ਹੋ ਰਹੀ ਹੈ।
ਹੂੰ।
ਜੇ ਇਹਨੇ ਜ਼ਰੂਰੀ ਕਿਤੇ ਕੰਮ ਜਾਣਾ ਬਾਹਰ, ਹੁਣ ਬਹੁਤ ਰਿਸਕ ਵਾਲਾ ਕੰਮ ਹੈ।
ਹੂੰ।
ਦੇਖੋ, ਹੁਣ ਕੰਮ ਵੀ ਸਾਰਾ ਜਾਣਾ ਪੈਂਦਾ, ਕਰਨਾ ਪੈਂਦਾ, ਪਰ ਬਹੁਤ ਦਿੱਕਤ ਹੈ।
ਤਾਂ ਲੋਕਾਂ ਦੇ ਲਈ ਮੁਸ਼ਕਲਾਂ ਦੀ ਭਰਮਾਰ, ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੋਗਾ ਤੋਂ ਮੇਰੇ ਸਹਿਯੋਗੀ ਸਰਬਜੀਤ ਜੁੜ ਚੁੱਕੇ ਨੇ। ਤਾਂ ਸਰਬਜੀਤ, ਕੀ ਕੋਈ ਤਸਵੀਰਾਂ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਤਸਵੀਰਾਂ ਨੇ, ਲਾਜ਼ਮੀ ਤੌਰ ਦੇ ਉੱਤੇ ਵਾਹਨ ਜਿਹੜੇ ਨੇ ਉਹ ਹੌਲੀ ਰਫ਼ਤਾਰ ਦੇ ਵਿੱਚ ਚੱਲ ਰਹੇ ਨੇ।
ਬਿਲਕੁਲ ਅਮਨ, ਜੇ ਗੱਲ ਕੀਤੀ ਜਾਵੇ ਤਾਂ ਦਸ ਤੋਂ ਬਾਰਾਂ ਜ਼ਿਲ੍ਹੇ ਜਿਹੜੇ ਇਸ ਤਰ੍ਹਾਂ ਦੇ ਆ ਕਿ ਜਿੱਥੇ ਸੰਘਣੀ ਧੁੰਦ ਛਾਈ ਹੋਈ ਹੈ, ਸੂਰਜ ਦੇਖਣ ਨੂੰ ਮਿਲ- ਨਹੀਂ ਮਿਲ ਰਿਹਾ। ਤੇ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਵਿੱਚ ਵੀ ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਸੰਘਣੀ ਧੁੰਦ ਆ ਜਿਹੜੀ ਉਹ ਪਈ ਹੋਈ ਹੈ ਤੇ ਆਵਾਜਾਈ ਵੀ ਜਿੱਥੇ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੈ। ਵੱਡੇ ਵੱਡੇ ਰੋਡ ਐਕਸੀਡੈਂਟ ਵੀ ਹੋਏ ਨੇ। ਕੱਲ ਵੀ ਇੱਕ ਰੋਡ ਐਕਸੀਡੈਂਟ ਕੋਟੀ ਸੇਖਰਾਂ ਦੇ ਵਿੱਚ ਹੋਇਆ, ਇੱਕ ਵਿਅਕਤੀ ਦੀ ਜਿਹੜੀ ਜਾਨ ਚਲੀ ਗਈ ਆ। ਦੂਸਰੇ ਪਾਸੇ ਜੇ ਇਸ ਠੰਡ ਦਾ ਗੱਲ ਕੀਤੀ ਜਾਵੇ ਤਾਂ ਇਸ ਠੰਡ ਦੇ ਨਾਲ ਕਾਫੀ ਬਜ਼ੁਰਗ ਅਤੇ ਬੱਚੇ ਆ ਜਿਹੜੇ ਉਹ ਉਹਨਾਂ ਦੀ ਬਿਮਾਰੀ ਦੇ ਵਿੱਚ ਵੀ ਵਾਧਾ ਹੋ ਰਿਹਾ। ਤੇ ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਅਮਨ, ਕਿਸਾਨਾਂ ਦੇ ਤੇ ਖੇਤੀ ਮਾਹਰਾਂ ਦੇ ਦੱਸਣ ਮੁਤਾਬਕ ਜਿਹੜੀ ਇਹ ਸੰਘਣੀ ਧੁੰਦ ਆ ਇਹ ਫਸਲਾਂ ਲਈ ਕਾਫੀ ਲਾਹੇਵੰਦ ਹੈ।
ਹੂੰ ਜੀ
ਇਹ ਜਿਹੜੀ ਸੰਘਣੀ ਧੁੰਦ ਆ, ਇਹਦੇ ਨਾਲ ਜਿਹੜੀਆਂ ਫਸਲਾਂ ਦੇ ਵਿੱਚ ਜਿਹੜੀ ਫਲਾਵਟ ਆਉਂਦੀ ਹੈ। ਸਾਡੇ ਨਾਲ ਕਿਸਾਨ ਵੀ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲ ਕਰ ਲੈਂਦੇ ਹਾਂ ਕਿ ਜਿਹੜੀ ਇਹ ਧੁੰਦ ਆ ਕਿੰਨੀ ਕੁ ਜਿਹੜੀ ਲਾਹੇਵੰਦ ਆ ਤੇ ਜਿਹੜੇ ਜਨਜੀਵਨ ਵਿੱਚ ਵੀ ਕਾਫੀ ਦਿੱਕਤਾਂ ਆਉਂਦੀਆਂ।
ਜਿਹੜੀ ਇਹ ਧੁੰਦ ਆ ਜੀ ਕਿਸਾਨਾਂ ਲਈ ਬਹੁਤ ਹੋਊਗਾ, ਇਹਦੇ ਨਾਲ ਆਲੂਆਂ ਦੀ ਫਸਲ ਨੂੰ ਲਾਹੇਵੰਦ ਆ। ਨਾਲ ਹੀ ਨਾਲ ਜਿਹੜੇ ਮੇਰੇ ਕਿਸ ਦਿਹਾੜੀਦਾਰ ਵੀਰ ਆ ਉਹਨਾਂ ਲਈ ਮੁਸ਼ਕਲ ਆ, ਜਿਵੇਂ ਕੰਮਾਂ ਕਾਰਾਂ 'ਤੇ ਜਾਣ ਵਾਲੇ, ਜਿਵੇਂ ਸਵੇਰੇ ਜਿਨ੍ਹਾਂ ਨੇ ਨੌਕਰੀਆਂ 'ਤੇ ਜਾਣਾ ਉਹਨਾਂ ਲਈ ਬਹੁਤ ਮੁਸ਼ਕਲ ਆ ਧੁੰਦ ਦੇ ਵਿੱਚ। ਪਰ ਜਿਹੜੀ ਕਣਕ ਲਈ ਸਾਡੇ ਲਈ ਬਹੁਤ ਵਧੀਆ ਫਾਇਦੇਮੰਦ ਆ, ਜਿਵੇਂ ਝੋਨੇ ਦਾ ਝਾੜ ਘਟਿਆ, ਜਿੰਨੀ ਠੰਡ ਲੰਮੀ ਪਊਗੀ ਉਨਾ ਹੀ ਕਣਕ ਦਾ ਝਾੜ ਵਧੂਗਾ।
ਸਰ, ਮੁਸ਼ਕਲ ਤਾਂ ਬਹੁਤ ਆਉਂਦੀ ਨਾ ਠੰਡ ਦੇ ਕਾਰਨ, ਰਾਹਗੀਰਾਂ ਨੂੰ ਕਾਫੀ ਸਮੱਸਿਆ ਆਉਂਦੀ ਆ। ਅੱਜ ਵੇਖਿਆ ਕੋਈ ਗੱਡੀ ਚੱਲ ਨਹੀਂ ਰਹੀ ਰੋਡ ਦੇ ਉੱਪਰ, ਬਹੁਤ ਔਖੇ ਲਾਈਟਾਂ ਲੈ ਕੇ ਲੰਘ ਰਹੇ।
ਹਾਂਜੀ, ਇਹਦੇ ਨਾਲ ਮੁਸ਼ਕਲ ਬਹੁਤ ਜ਼ਿਆਦਾ ਆਉਂਦੀ ਆ, ਜਿਵੇਂ ਕਿਸੇ ਦਾ ਕੋਈ ਮਰੀਜ਼ ਜਾਂ ਕੋਈ ਬਿਮਾਰ ਆ, ਉਹਨਾਂ ਨੂੰ ਐਂਬੂਲੈਂਸ 'ਤੇ ਲੈ ਕੇ ਜਾਣਾ ਜਾਂ ਕਿਸੇ ਨੇ ਪ੍ਰਾਈਵੇਟ ਗੱਡੀ 'ਤੇ ਹੀ ਲੈ ਕੇ ਜਾਣਾ ਵਾ, ਬਹੁਤ ਜ਼ਿਆਦਾ ਮੁਸ਼ਕਲ ਆ ਧੁੰਦ ਦੇ ਵਿੱਚ।
ਕੀ ਅਪੀਲ ਕਰੋਗੇ ਜਿਹੜੇ ਆਮ ਬਜ਼ੁਰਗ ਨੇ, ਆਮ ਲੋਕ ਨੇ, ਲੱਗਦਾ ਨਹੀਂ ਕਿ ਲੋੜ ਤੋਂ ਬਿਨਾਂ ਬਾਹਰ ਨਹੀਂ ਜਾਣਾ ਚਾਹੀਦਾ?
ਅਸੀਂ ਇਹੀ ਅਪੀਲ ਕਰਦੇ ਹਾਂ ਬਈ ਲੋੜ ਤੋਂ ਆਪਣੇ ਬੱਚਿਆਂ ਨੂੰ ਠੰਡ ਤੋਂ ਦੂਜਾ ਅੰਦਰ ਰੱਖੋ, ਜਿਹੜੇ ਅੰਦਰ ਆਪਣਾ ਅੰਦਰ ਰਹਿਣ ਬੱਚੇ, ਤੇ ਜਿਹੜੇ ਆਪਣੇ ਬਜ਼ੁਰਗ ਆ ਉਹ ਵੀ ਆਪਣੇ ਕਮਰਿਆਂ ਦੇ ਵਿੱਚ ਹੀ ਰਹਿਣ, ਠੰਡ ਦੇ ਵਿੱਚ ਬਾਹਰ ਨਾ ਆਉਣ, ਤੇ ਤਾਂ ਜੋ ਠੰਡ ਤੋਂ ਬਚ ਸਕਣ।
ਹਾਂਜੀ, ਖੇਤੀ ਦੀ ਗੱਲ ਕੀਤੀ ਜਾਵੇ ਤਾਂ ਜਿਹੜੀ ਖੇਤੀ ਆ ਕਾਫੀ ਜਿਹੜੀ ਔਖੀ ਆ, ਸਰਦੀ ਦੇ ਵਿੱਚ ਜਿਹੜੀਆਂ ਫਸਲਾਂ ਨੂੰ ਤਿਆਰ ਕਰਨਾ ਬਹੁਤ ਔਖਾ, ਜਿਵੇਂ ਸਬਜ਼ੀ ਲੈ ਕੇ ਜਾਂਦੇ ਆ ਮੰਡੀ ਦੇ ਵਿੱਚ, ਉਹਦੇ 'ਚ ਵੀ ਕਾਫੀ ਦਿੱਕਤਾਂ ਆਉਂਦੀਆਂ।
ਇਹ ਤਾਂ ਜੀ ਹੁਣ ਜਿਵੇਂ ਸਬਜ਼ੀ ਸ਼ਾਮ ਨੂੰ ਤੋੜਦੇ ਆ, ਸਵੇਰੇ ਜੀ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਮੰਡੀ ਦੇ ਵਿੱਚ ਲੈ ਕੇ ਜਾਣੀ ਹੁੰਦੀ ਹੈ। ਕਿਸਾਨ ਵੀਰਾਂ ਨੂੰ ਵੀ ਉਨਾ ਹੀ ਔਖਾ ਵਾ, ਜਿਨ੍ਹਾਂ ਨੇ ਸਵੇਰੇ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਬੋਲੀ ਤੇ ਜਿਹੜੀ ਮੰਡੀ ਦੇ ਵਿੱਚ ਬੋਲੀ ਲੱਗਦੀ ਉਦੋਂ ਪਹਿਲਾਂ ਪਹਿਲਾਂ ਸਬਜ਼ੀ, ਕੋਈ ਫਰੂਟ, ਕੋਈ ਵੀ ਚੀਜ਼ ਮੰਡੀ ਦੇ ਵਿੱਚ ਲੈ ਕੇ ਜਾਣੀ ਪੈਂਦੀ ਆ। ਬਹੁਤ ਮੁਸ਼ਕਲ ਆ ਧੁੰਦ ਦੇ ਵਿੱਚ।
ਬਿਲਕੁਲ ਅਮਨ, ਜਿਹੜੀਆਂ ਇੱਕ ਵਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਕਿ ਜਿਹੜੀ ਸੰਘਣੀ ਧੁੰਦ ਆ ਉਹ ਛਾਈ ਹੋਈ, ਚਿੱਟੀ ਚਾਦਰ ਜਿਹੜੀ ਅਸਮਾਨ ਦੇ ਵਿੱਚ ਛਾਈ ਹੋਈ, ਜਿਹੜੇ ਲੋਕ ਨੇ ਜਾਂ ਦਿਹਾੜੀਦਾਰ ਨੇ ਜਿਹੜੇ ਕੰਮਕਾਰ ਤੇ ਜਾਂਦੇ ਨੇ ਉਹ ਜਿਹੜੀ ਅੱਗ ਬਾਲ ਕੇ ਰਸਤੇ ਵਿੱਚ ਰੁੱਕ ਕੇ ਵੀ ਜਿਹੜੀ ਅੱਗ ਬਾਲਦੇ ਆ ਕਿ ਜਿਹੜੀ ਇਸ ਠੰਡ ਤੋਂ ਨਿਜਾਤ ਮਿਲੇ।
ਜੀ
ਜਿਹੜਾ ਵਿਜ਼ੀਬਿਲਟੀ ਆ ਜਿਹੜੀ ਚਾਰ ਡਿਗਰੀ ਅਸਾਰੀਆ ਤੇ ਪਹੁੰਚ ਚੁੱਕੀ ਹੈ ਤੇ ਲਗਾਤਾਰ ਜਿਹੜਾ ਠੰਡ ਦਾ ਪ੍ਰਕੋਪ ਆ ਉਹ ਵੱਧਦਾ ਹੀ ਜਾ ਰਿਹਾ ਦਿਨੋਂ ਦਿਨ। ਜੀ।
ਜੀ ਸਰਬਜੀਤ, ਬਹੁਤ ਬਹੁਤ ਧੰਨਵਾਦ ਤਸਵੀਰਾਂ ਤੇ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਪੰਜਾਬ ਹਰਿਆਣਾ 'ਚ ਠੰਡ ਨੇ ਲੋਕਾਂ ਨੂੰ ਠਾਰਿਆ ਹੋਇਆ ਹੈ, ਪਰ ਆਮ ਤੌਰ ਦੇ ਉੱਤੇ ਜਿਵੇਂ ਜਿਵੇਂ ਧੁੰਦ ਸੰਘਣੀ ਪੈਂਦੀ ਹੈ ਤਾਂ ਉਹ ਧੁੰਦ ਦਾ ਫਾਇਦਾ ਲਾਜ਼ਮੀ ਤੌਰ ਦੇ ਉੱਤੇ ਕਿਸਾਨਾਂ ਨੂੰ ਹੁੰਦਾ ਹੈ, ਪਰ ਕੋਹਰਾ ਫਸਲ ਦੇ ਲਈ ਨੁਕਸਾਨਦਾਇਕ ਤੇ ਧੁੰਦ ਦੇ ਬਹੁਤ ਸਾਰੇ ਫਾਇਦੇ ਨੇ, ਪਰ ਰਾਹਗੀਰਾਂ ਦੇ ਲਈ ਇਹ ਸੰਘਣੀ ਧੁੰਦ ਪਰੇਸ਼ਾਨੀ ਦਾ ਸਬਬ ਪੈਦਾ ਕਰਦੀ ਹੈ।
ਤਾਂ fog ਅਲਰਟ ਤੇ ਖਾਸ ਗੱਲਾਂ ਦਾ ਧਿਆਨ, ਕਿਉਂਕਿ ਵਾਹਨ ਦੀ ਰਫ਼ਤਾਰ ਘੱਟ ਰੱਖੋ ਕਿਉਂਕਿ ਵਿਜ਼ਿਬਿਲਟੀ ਘੱਟ ਹੈ। Fog ਲੈਂਪ ਦੀ ਵਰਤੋਂ ਕਰੋ ਜਦੋਂ ਤੁਸੀਂ ਵਾਹਨ ਦੇ ਉੱਤੇ ਜਾ ਰਹੇ ਹੋ, ਆਪਣੀ ਮੰਜ਼ਿਲ ਦੇ ਉੱਤੇ ਪਹੁੰਚਣਾ ਹੈ। ਗੱਡੀ ਦੇ ਸ਼ੀਸ਼ੇ ਨੂੰ ਸਾਫ਼ ਰੱਖੋ। ਤਾਂ ਠੰਡ ਤੋਂ ਬਚਣ ਦੇ ਲਈ ਲੋਕ ਅੱਗ ਦਾ ਸਹਾਰਾ ਵੀ ਲੈ ਰਹੇ ਨੇ। ਪਾਰਕਿੰਗ ਡਿੱਪਰ ਜਿਹੜੇ ਨੇ ਉਹ ਔਨ ਰੱਖੋ। ਆਮ ਤੌਰ ਦੇ ਉੱਤੇ ਜਦੋਂ ਸੰਘਣੀ ਧੁੰਦ ਹੁੰਦੀ ਹੈ, ਗਲਤ ਸਾਈਡ ਵਹੀਕਲ ਨਾ ਚਲਾਓ। ਰੋਂਗ ਸਾਈਡ ਤੋਂ ਜਦੋਂ ਵਹੀਕਲ ਚਲਾਉਂਦੇ ਨੇ ਤਾਂ ਹਾਦਸੇ ਹੋਣ ਦਾ ਜਿਹੜਾ ਉਹ ਕਾਰਨ ਹੈ ਉਹ ਬਣਦੇ ਨੇ। ਕਾਹਲੀ ਨਾ ਕਰੋ, ਆਰਾਮ ਦੇ ਨਾਲ ਜਦੋਂ ਤੁਸੀਂ ਸੰਘਣੀ ਧੁੰਦ ਦੇ ਵਿੱਚ ਗੱਡੀ ਚਲਾਓਗੇ ਤਾਂ ਉਸ ਸਮੇਂ ਬਹੁਤ ਜ਼ਿਆਦਾ ਸਤਰਕ ਰਹਿਣ ਦੀ ਲੋੜ। ਦੋ ਪਹੀਆ ਵਾਹਨ ਚਲਾਉਂਦੇ ਸਮੇਂ ਹੈਲਮਟ ਦੀ ਵਰਤੋਂ ਕਰੋ। ਸ਼ਰਾਬ ਪੀ ਕੇ ਵਾਹਨ ਨਾ ਚਲਾਓ। ਤੇ fog ਜਦੋਂ ਸੰਘਣੀ ਧੁੰਦ ਹੁੰਦੀ ਹੈ ਤਾਂ ਉਸ ਵਕਤ ਇਹਨਾਂ ਚੀਜ਼ਾਂ ਦਾ ਖਾਸ ਤੌਰ ਦੇ ਉੱਤੇ ਧਿਆਨ ਰੱਖਿਆ ਜਾਵੇ। ਬੱਚਿਆਂ ਨੂੰ ਵਾਹਨ ਨਾ ਚਲਾਉਣ ਦਿਓ, ਕਿਉਂਕਿ ਸੰਘਣੀ ਧੁੰਦ ਦੇ ਵਿੱਚ ਜਦੋਂ ਵਿਜ਼ਿਬਿਲਟੀ ਘੱਟ ਤਾਂ ਹਾਦਸੇ ਵੱਧ ਜਾਂਦੇ ਨੇ। ਵਾਹਨ ਚਲਾਉਂਦੇ ਸਮੇਂ ਫੋਨ ਦੀ ਵਰਤੋਂ ਕਦੇ ਵੀ ਨਹੀਂ ਕਰਨੀ ਚਾਹੀਦੀ। ਵਾਹਨ ਦੀ ਰਫ਼ਤਾਰ ਹਮੇਸ਼ਾ ਘੱਟ ਰੱਖੋ ਤਾਂ ਜੋ ਕੋਈ ਅਜਿਹੀ ਸਥਿਤੀ ਪੈਦਾ ਹੋ ਜਾਏ ਤਾਂ ਬੈਲੈਂਸ ਬਣਾਇਆ ਜਾ ਸਕੇ।